ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਲੋਕ ਸਭਾ ਸੀਟਾਂ ਦੇ ਲਈ ਦਾਅਵੇਦਾਰੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਕਵਾਇਦ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਆਪਣੇ ਸਮਰਥਕਾਂ ਦੇ ਨਾਲ ਜਿੱਥੇ ਕੇਕ ਕੱਟਦੇ ਹੋਏ ਵਿਖਾਈ ਦਿੱਤੇ, ਤਾਂ ਨਾਲ ਹੀ ਉਹ ਜਲੰਧਰ ਸੀਟ ਦੇ ਲਈ ਕਿਤੇ ਨਾ ਕਿਤੇ ਦਾਅਵੇਦਾਰੀ ਪੇਸ਼ ਕਰਦੇ ਵੀ ਨਜ਼ਰੀ ਪਏ ਤੇ ਉਹਨਾਂ ਦੇ ਸਮਰਥਕਾਂ ਨੇ ਵੀ ਇਹ ਸਾਫ਼ ਕੀਤਾ ਹੈ ਕਿ ਚਰਨਜੀਤ ਸਿੰਘ ਚੰਨੀ ਛੇਤੀ ਹੀ ਜਲੰਧਰ ਸ਼ਿਫਟ ਵੀ ਹੋਣ ਵਾਲੇ ਨੇ। ਤੇ ਕਿਤੇ ਨਾ ਕਿਤੇ ਜੋ ਜਲੰਧਰ ਤੋਂ ਸਾਬਕਾ ਐਮਪੀ ਰਹੇ ਨੇ ਮਰਹੂਮ ਸੰਤੋਖ ਸਿੰਘ ਚੌਧਰੀ, ਉਹਨਾਂ ਦੇ ਪਰਿਵਾਰ ਨੂੰ ਇਹ ਨਾਗਵਾਰਾ ਮਹਿਸੂਸ ਹੋਇਆ ਹੈ ਤੇ ਉਹ ਪਰਿਵਾਰ ਖੁਸ਼ ਨਹੀਂ ਹੈ। ਤੇ ਉਹਨਾਂ ਦੇ ਬੇਟੇ ਜੋ ਵਿਕਰਮ ਚੌਧਰੀ ਨੇ, ਉਹਨਾਂ ਨੇ ਇਹ ਸਪਸ਼ਟ ਕੀਤਾ ਹੈ ਕਿ ਜੋ ਸੰਤੋਖ ਸਿੰਘ ਚੌਧਰੀ ਦਾ ਜੋ ਨਾਮ ਹੈ, ਜੋ ਉਹਨਾਂ ਦੇ ਹਲਕਾ ਜਲੰਧਰ ਦੇ ਵਿੱਚ ਉਹਨਾਂ ਨੇ ਜੋ ਕੰਮ ਕੀਤਾ ਹੈ, ਉਸ ਦੇ ਮੱਦੇਨਜ਼ਰ ਉੱਥੋਂ ਦੇ ਲੋਕ ਨੇ ਜੋ ਬਾਹਰੋਂ ਆਏ ਕਿਸੇ ਵੀ ਉਮੀਦਵਾਰ ਨੂੰ ਮੂੰਹ ਨਹੀਂ ਲਾਉਣਗੇ। ਤੇ ਉਹਨਾਂ ਦੇ ਨਾਲ ਯਾਨੀ ਕਿ ਵਿਕਰਮ ਚੌਧਰੀ ਦੇ ਨਾਲ ਮੇਰੇ ਸਹਿਯੋਗੀ ਨਵੀਨ ਕੁਮਾਰ ਨੇ ਖਾਸ ਗੱਲਬਾਤ ਕੀਤੀ ਹੈ ਤੇ ਵਿਕਰਮ ਚੌਧਰੀ ਨੇ ਇਸ ਮੌਕੇ ਕੀ ਕਿਹਾ ਹੈ, ਆਓ ਸੁਣਦੇ ਹਾਂ।
ਤਾਂ ਚਰਨਜੀਤ ਸਿੰਘ ਚੰਨੀ ਵੱਲੋਂ ਅੱਜ ਸਪੈਸ਼ਲ ਕੇਕ ਕੱਟਿਆ ਗਿਆ ਹੈ, ਜਿਸ ਦੇ ਉੱਪਰ ਲਿਖਿਆ ਗਿਆ ਹੈ ਸਾਡਾ ਚੰਨੀ ਜਲੰਧਰ। ਯਾਨੀ ਕਿ ਇੱਕ ਵਾਰ ਫਿਰ ਤੋਂ ਚਰਚਾ ਚੱਲ ਪਈ ਹੈ ਕਿ ਕੀ ਚਰਨਜੀਤ ਸਿੰਘ ਚੰਨੀ ਹੁਣ ਜਲੰਧਰ ਤੋਂ ਚੋਣ ਲੜਨਗੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਇਸ ਵੇਲੇ ਵਿਕਰਮ ਚੌਧਰੀ ਮੌਜੂਦ ਹਨ, ਸੰਤੋਖ ਸਿੰਘ ਹਰਾਂ ਦੇ ਸੁਪੁੱਤਰ ਹਨ ਤੇ ਵਿਧਾਇਕ ਹਨ ਕਾਂਗਰਸ ਦੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਜਿਸ ਤਰੀਕੇ ਦੇ ਨਾਲ ਅੱਜ ਕੇਕ ਕੱਟਿਆ ਗਿਆ ਹੈ ਸਾਬਕਾ ਮੁੱਖ ਮੰਤਰੀ ਹਰਾਂ ਵੱਲੋਂ, ਉੱਪਰ ਜਲੰਧਰ ਲਿਖਿਆ ਗਿਆ ਹੈ, ਤੁਹਾਡੀ ਪਹਿਲੀ ਪ੍ਰਤੀਕਿਰਿਆ ਚਾਹਾਂਗੇ ਜੀ।
ਹਾਂ, ਤਾਂ ਅੱਛੀ ਕੇਕ ਕੱਟਿਆ ਹੈ। ਕੇਕ ਤਾਂ ਆਪਾਂ ਬੱਚਾ ਜਦੋਂ ਪਹਿਲੇ ਦਿਨ ਜੰਮਦਾ ਉਦੋਂ ਵੀ ਕੇਕ ਕੱਟਦੇ ਨੇ, ਅੱਛੀ ਗੱਲ ਹੈ।
ਜੀ।
ਕੇਕ ਕੱਟਣਾ is not a bad thing.
ਹੂੰ ਨਹੀਂ ਸਰ, ਚਰਚਾ ਇਹ ਚੱਲ ਰਹੀ ਸੀ ਕਿ ਤੁਸੀਂ ਜਲੰਧਰ ਤੋਂ ਜਿਸ ਤਰੀਕੇ ਨਾਲ ਤੁਹਾਡਾ ਪਰਿਵਾਰ ਜਿਹੜਾ ਜਲੰਧਰ ਦੀ ਸੇਵਾ ਕਰਦਾ ਰਿਹਾ, ਤੁਸੀਂ ਵੀ ਤਿਆਰੀ ਇਸ ਵਾਰ ਜਲੰਧਰ ਤੋਂ ਕਰ ਰਹੇ ਸੀ?
ਬਿਲਕੁਲ ਕਰ ਰਹੇ ਸੀ, ਨਹੀਂ ਕਰ ਰਿਹਾ ਹਾਂ, ਕਰ ਰਿਹਾ ਹਾਂ।
ਜੀ। ਤੇ ਇਸ ਵਿਚਾਲੇ ਜਦੋਂ ਇਹ ਚਰਚਾ ਉੱਠ ਜਾਂਦੀ ਹੈ ਕਿ ਚੰਨੀ ਸਾਹਿਬ ਜਲੰਧਰ ਆ ਸਕਦੇ ਨੇ,
ਜਿਹੜਾ ਹੁਣ ਚੰਨੀ ਸਾਹਿਬ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਵੀ ਉਹ ਜਲੰਧਰ ਆਉਣਾ ਚਾਹੁੰਦੇ ਨੇ ਕਿ ਚਮਕੌਰ ਸਾਹਿਬ ਦੀ ਧਰਤੀ ਜਿੱਥੋਂ ਵਿਧਾਇਕ ਬਣੇ ਔਰ ਫਿਰ ਉੱਥੋਂ ਮੁੱਖ ਮੰਤਰੀ ਬਣੇ, ਫਿਰ ਅਨਫੋਰਚੂਨੇਟਲੀ ਉਹਨਾਂ ਦੀ ਜ਼ਮਾਨਤ ਵੀ ਜ਼ਬਤ ਹੋਈ, ਕਿ ਉਸ ਕਿਲੇ ਨੂੰ ਦੁਬਾਰਾ ਜਿੱਤਣਾ ਚਾਹੁੰਦੇ ਨੇ।
ਪਰ ਜਿਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਜੋ ਵੀ ਉੱਥੇ ਕੇਕ ਕੱਟਿਆ ਗਿਆ, ਜਲੰਧਰ ਉੱਥੇ ਲਿਖਿਆ ਗਿਆ, ਉਹਨਾਂ ਤੋਂ ਸਵਾਲ ਵੀ ਪੁੱਛੇ ਗਏ ਇਸ ਬਾਬਤ ਕਿ ਕੀ ਤੁਸੀਂ ਹੁਣ ਜਲੰਧਰ ਜਾ ਰਹੇ ਹੋ, ਹਾਈ ਕਮਾਂਡ ਇਸ ਦੇ ਉੱਪਰ ਅਗਰ ਫੈਸਲਾ ਲੈਂਦੀ ਹੈ ਤੇ ਉਦੋਂ ਤੁਹਾਡਾ ਕੀ ਰਿਐਕਸ਼ਨ ਰਹੇਗਾ?
ਹੁਣ ਜੇ ਕੇਕ ਦੇ ਉੱਤੇ ਆਪਾਂ ਲਿਖ ਦਾਂਗੇ ਚੰਨੀ ਫॉर ਯੂ ਐਸ, ਤਾਂ ਫਿਰ ਹੁਣ ਇਹ ਕਿਤੇ ਯੂ ਐਸ ਪ੍ਰੈਜ਼ੀਡੈਂਟ ਥੋੜ੍ਹਾ ਨਾ ਬਣ ਜਾਣਗੇ। ਔਰ ਕੇਕ ਤੇ ਕਿਸੇ ਵੀ ਵਿਧਾਨ ਸਭਾ ਜਾਂ ਲੋਕ ਸਭਾ ਦਾ ਨਾਂ ਲਿਖਣ ਨਾਲ ਕਾਂਗਰਸ ਪਾਰਟੀ ਦਾ ਐਸਾ ਕੋਈ ਟ੍ਰੈਂਡ ਨਹੀਂ ਹੈ ਵੀ ਕੇਕ ਤੇ ਨਾਮ ਲਿਖਾਓ ਔਰ ਟਿਕਟ ਲੈ ਜਾਓ।
ਪਰ ਤੁਹਾਨੂੰ ਲੱਗਦਾ ਹੈ ਕਿ ਉਹ ਆ ਰਹੇ ਨੇ ਤੁਹਾਡੀ, ਤੁਸੀਂ ਵੀ ਕਿਉਂਕਿ ਤਿਆਰੀਆਂ 'ਚ ਜੁਟੇ ਹੋਏ ਨੇ ਜਾਂ ਜੁਟਿਆ ਹੁੰਦਾ, ਉਹਨੂੰ ਇਹ ਵੀ ਨਜ਼ਰ ਰਹਿੰਦੀ ਹੈਗੀ ਹੈ ਕਿ ਓਪੋਜੀਸ਼ਨ ਦਾ ਕਿਹੜਾ ਹੈਗਾ।
ਮੇਰੀ ਤਾਂ ਉਹਨਾਂ ਮੇਰੀ ਮੇਰੀ ਤਾਂ ਐਜ਼ ਉਹਨਾਂ ਦਾ ਛੋਟਾ ਮੈਂ ਭਰਾ ਆ, ਉਹਨਾਂ ਨੂੰ ਇਹੀ ਐਡਵਾਈਸ ਹੈ ਕਿ ਜਿੱਥੋਂ ਤੁਸੀਂ ਮੁੱਖ ਮੰਤਰੀ ਬਣੇ ਹੋ ਔਰ ਉੱਥੋਂ ਤੁਸੀਂ ਫਿਰ ਬਤੌਰ ਮੁੱਖ ਮੰਤਰੀ ਹਾਰ ਜਾਓ, ਪਹਿਲਾਂ ਉੱਥੇ ਝੰਡਾ ਗੱਡਣਾ ਚਾਹੀਦਾ ਹੈ।
ਜੀ। ਹੂੰ।
ਪਰ ਜਲੰਧਰ ਵਿੱਚ ਤਾਂ ਟ੍ਰੈਂਡ ਹੈ ਨਹੀਂ। ਗੁਰਦਾਸਪੁਰ ਵਿੱਚ ਤੇ ਟ੍ਰੈਂਡ ਸੀਗਾ ਕਿ ਆਊਟਸਾਈਡਰ ਆ ਜਾਂਦਾ ਸੀ ਔਰ ਜਿੱਤ ਕੇ ਚੱਲ ਜਾਂਦਾ ਸੀ, ਫਿਰ ਮੁੜ ਕੇ ਆਉਂਦਾ ਨਹੀਂ ਸੀ।
ਜੀ।
ਜਲੰਧਰ 'ਚ ਤਾਂ ਇਹ ਟ੍ਰੈਂਡ ਹੈ ਨਹੀਂ ਔਰ ਜਲੰਧਰ ਵਾਲੇ ਵੈਸੇ ਵੀ ਬਾਹਰਲਿਆਂ ਨੂੰ ਬੜਾ ਪਸੰਦ ਨਹੀਂ ਕਰਦੇ।
ਹੂੰ। ਹੁਣ ਟਿਕਟ ਬਾਰੇ ਤੁਹਾਡੀ ਗੱਲਬਾਤ ਕੀ ਚੱਲ ਰਹੀ ਹੈ ਕਿ ਤੁਸੀਂ ਚੋਣ ਲੜੋਗੇ ਕਿ ਮਾਤਾ ਜੀ ਚੋਣ ਲੜ ਰਹੇ ਨੇ?
ਟਿਕਟ ਤਾਂ ਟਿਕਟ ਤਾਂ ਇਹ ਕੋਈ ਉਹਦੀ ਬੱਸ ਦੀ ਟਿਕਟ ਤਾਂ ਹੈ ਨਹੀਂ ਵੀ ਕੋਈ ਜਾ ਕੇ ਲੈ ਲਵੇ। ਟਿਕਟ ਤਾਂ ਹੁਣ ਪਾਰਟੀ ਨੇ ਦੇਣੀ ਹੈ ਔਰ ਪਾਰਟੀ ਜੇ ਮੇਰੇ ਮਾਤਾ ਜੀ ਨੂੰ ਚੋਣ ਮੈਦਾਨ ਚ ਉਤਾਰੇਗੀ ਤਾਂ ਅਸੀਂ ਡਟ ਕੇ ਇਲੈਕਸ਼ਨ ਲੜਾਂਗੇ, ਜਿਵੇਂ ਲੜਿਆ ਅੱਗੇ ਵੀ।
ਜੀ। ਹੂੰ। ਜੀ।
ਪਾਰਟੀ ਨੂੰ ਦੋ ਹਜ਼ਾਰ ਚੌਦਾਂ ਜਿੱਤ ਕੇ ਦਿੱਤੀ, ਦੋ ਹਜ਼ਾਰ ਉੱਨੀ ਜਿੱਤ ਕੇ ਦਿੱਤੀ, ਦੋ ਹਜ਼ਾਰ ਬਾਈ ਜਿੱਤ ਕੇ ਦਿੱਤੀ, ਠੀਕ ਹੈ ਨਾ ਜੀ?
ਜੀ।
ਔਰ ਆਪਣਾ ਪਾਰਟੀ ਦਾ ਜਿਹੜਾ ਫੈਸਲਾ ਹੋਏਗਾ ਉਹ ਦੇਖਾਂਗੇ ਕੀ ਪਾਰਟੀ ਫੈਸਲਾ ਲੈਂਦੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਸੋ ਇਹ ਸੀ ਵਿਕਰਮ ਚੌਧਰੀ, ਜਿਨ੍ਹਾਂ ਦੇ ਨਾਲ ਮੇਰੇ ਸਹਿਯੋਗੀ ਨਵੀਨ ਕੁਮਾਰ ਨੇ ਗੱਲਬਾਤ ਕੀਤੀ ਹੈ ਤੇ ਵਿਕਰਮ ਚੌਧਰੀ ਨੇ ਸਪਸ਼ਟ ਕੀਤਾ ਹੈ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਚਾਹੇ ਦਾਅਵੇਦਾਰੀ ਜਤਾ ਰਹੇ ਨੇ, ਲੇਕਿਨ ਉਹ ਜੋ ਮਰਹੂਮ ਸੰਤੋਖ ਸਿੰਘ ਚੌਧਰੀ ਨੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ ਤੇ ਇੱਥੋਂ ਦੇ ਜੋ ਲੋਕ ਨੇ ਉਹ ਸੰਤੋਖ ਸਿੰਘ ਚੌਧਰੀ ਨੂੰ ਹੀ ਪਿਆਰ ਕਰਦੇ ਨੇ ਤੇ ਉਹਨਾਂ ਦੇ ਨਾਲ ਹੀ ਉੱਥੋਂ ਦੇ ਲੋਕ ਖੜੇ ਨੇ। ਤੇ ਉਹਨਾਂ ਨੇ ਨਾਲ ਹੀ ਇਹ ਸਲਾਹ ਵੀ ਦਿੱਤੀ ਹੈ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੋ ਆਪਣੇ ਪਿਛਲੇ ਲੋਕ ਵਿਧਾਨ ਸਭਾ ਹਲਕੇ ਨੇ, ਜਿੱਥੋਂ ਉਹਨਾਂ ਨੇ ਇਲੈਕਸ਼ਨ ਲੜੀ ਸੀ ਤੇ ਉਹ ਹਾਰ ਵੀ ਗਏ ਸੀ, ਉੱਥੋਂ ਦੇ ਲੋਕਾਂ ਦੀ ਸਾਰ ਲੈ ਲੈਣ। ਤੇ ਹੁਣ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਕਾਂਗਰਸ ਪਾਰਟੀ ਆਖਰ ਸੰਤੋਖ ਸਿੰਘ ਚੌਧਰੀ ਪਰਿਵਾਰ ਤੇ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ, ਇਹਨਾਂ ਵਿੱਚੋਂ ਕਿਸ ਨੂੰ ਟਿਕਟ ਦਿੰਦੀ ਹੈ। ਤੇ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।